ਸਭ ਤੋਂ ਪਹਿਲਾਂ ਮੈਂ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ। ਜਿਹੜੀ ਆਪਾਂ ਇੱਕ ਪੋਸਟ ਪਾਈ ਸੀ ਕਿ 5 ਅਪ੍ਰੈਲ ਤੋਂ ਆਪਾਂ ਜੋ ਪਿਛਲੀਆਂ ਗੌਰਮੈਂਟ ਵੇਲੇ ਪੈਸੇ ਆਉਂਦੇ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਹਲਕੇ ਦੇ ਵਿੱਚ, ਉਹ ਸਾਰੇ ਜਨਤਾ ਦੇ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਇਹ ਜਿਹੜਾ ਪੈਸਾ ਆ ਜਨਤਾ ਦੇ ਟੈਕਸ ਦਾ ਪੈਸਾ ਹੁੰਦਾ, ਉਹੀ ਜਿਹੜਾ ਵਾਪਸ ਸਾਨੂੰ ਵਿਕਾਸ ਦੇ ਰੂਪ ਦੇ ਵਿੱਚ ਜਿਹੜਾ ਪੈਸਾ ਉਹ ਮਿਲਦਾ ਵਾ। ਤੇ ਹੁੰਦਾ ਕੀ ਆ ਕਿ ਇੰਨੀਆਂ ਗਰਾਂਟਾਂ ਆਉਣ ਦੇ ਬਾਵਜੂਦ ਵੀ ਅਜੇ ਵੀ ਕੋਈ ਗਲੀਆਂ ਨਹੀਂ ਪੂਰੀਆਂ, ਕੋਈ ਨਾਲੀਆਂ ਨਹੀਂ ਪੂਰੀਆਂ, ਛੱਪੜ ਨਹੀਂ, ਮਤਲਬ ਕੰਮ ਉੱਥੇ ਦੇ ਉੱਥੇ ਖਲੋਤੇ ਨੇ, ਇੰਨੀ ਦੇਰ ਦੀਆਂ ਗੌਰਮੈਂਟਸ ਬਣਦੀਆਂ ਆਈਆਂ। ਉਹਦਾ ਕਾਰਨ ਇਹ ਆ ਕਿ ਜਿਹੜਾ ਪੈਸਾ ਵਾ ਉਹਦੀ ਦੁਰਵਰਤੋਂ ਹੋ ਜਾਂਦੀ ਆ ਤੇ ਕੋਈ ਇੱਥੇ ਪੁੱਛਣ ਪੁਛਾਉਣ ਵਾਲਾ ਹੈ ਨਹੀਂ, ਤੇ ਇਦਾਂ ਦਾ ਟ੍ਰੈਂਡ ਵੀ ਹੈ ਨਹੀਂ ਵੀ ਕੋਈ ਕਿਸੇ ਦਾ ਆ ਕੇ ਹਿਸਾਬ ਦੱਸੇ। ਤੇ ਮੈਂ ਇੱਕ ਬਤੌਰ MLA ਮੈਨੂੰ ਲੱਗਦਾ ਕਿ ਜਿਹੜੀ ਸਾਡੀ ਕੁਰਸੀ ਨੇ ਕੰਮ ਕਰਨਾ ਹੁੰਦਾ ਕਿ ਪਹਿਲਾ ਕੰਮ ਕਰਨ ਜਾ ਰਹੇ ਹਾਂ ਕਿ ਅਸੀਂ ਜੋ ਅਕਾਲੀ ਦਲ ਵੇਲੇ, ਕਾਂਗਰਸ ਵੇਲੇ ਜਾਂ ਸਾਡੇ ਵੇਲੇ ਗ੍ਰਾਂਟਸ ਆਈਆਂ ਨੇ, ਉਹ ਲੋਕਾਂ ਸਾਹਮਣੇ ਲੈ ਕੇ ਜਾਈਏ, ਕਿਉਂਕਿ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡੇ ਪਿੰਡ ਦੇ ਵਿੱਚ ਕਿੰਨੀ ਗ੍ਰਾਂਟ ਜਿਹੜੀ ਹੈ ਉਹ ਆਈ ਹੈ ਤੇ ਉਹ ਕਿੱਥੇ ਲੱਗੀ ਹੈ। ਇਹ ਜਨਤਾ ਦਾ ਇੱਕ ਅਧਿਕਾਰ ਆ, ਪਰ ਜਨਤਾ ਵੋਟਾਂ ਪਾ ਲੈਂਦੀ ਆ, ਪਰ ਉਹਨੂੰ ਇਹ ਅਧਿਕਾਰ ਉਹਨਾਂ ਕੋਲ ਖੋਹ ਲਿਆ ਜਾਂਦਾ ਵੀ ਤੁਹਾਨੂੰ ਅਸੀਂ ਇਹ ਹਿਸਾਬ ਕਿਉਂ ਦਈਏ। ਆਪਾਂ ਉਹ ਇੱਕ ਪਹਿਲ ਕਰਨ ਜਾ ਰਹੇ ਹਾਂ ਬਤੌਰ MLA। ਇਹ ਆਪਾਂ ਨਵੀਂ ਚੀਜ਼ ਸ਼ੁਰੂ ਕੀਤੀ ਹੈ ਕਿ ਜੋ ਵੀ ਪਿਛਲੀਆਂ ਗੌਰਮੈਂਟ ਵੇਲੇ ਪਿਛਲੇ 10 ਸਾਲ ਤੋਂ ਜੋ ਵੀ ਪੈਸੇ ਆਏ ਨੇ, ਉਹ ਜਨਤਾ ਸਾਹਮਣੇ ਰੱਖਾਂਗੇ। ਪਹਿਲਾ ਸਾਡਾ ਫੇਸ ਇਹ ਰਹੂਗਾ ਕਿ ਜਿੰਨੇ ਪੈਸੇ ਆਏ ਨੇ ਉਹ ਸਾਹਮਣੇ ਰੱਖਾਂਗੇ। ਦੂਜਾ, ਨਾਲ ਹੀ ਉਸ ਪੈਸੇ ਦੀ ਇਨਕੁਆਇਰੀ ਲਈ ਮੇਰੇ ਨਾਲ SDO ਪੰਚਾਇਤੀ ਰਾਜ ਨੇ, ਉਹਨਾਂ ਨੂੰ ਇਨਕੁਆਇਰੀ ਲਈ ਦੇਵਾਂ ਤੇ ਨਾਲ ਹੀ ਇੱਕ ਲੈਟਰ ਜਿਹੜਾ ਉਹ ਵਿਜੀਲੈਂਸ ਡਿਪਾਰਟਮੈਂਟ ਨੂੰ ਭੇਜਾਂਗੇ ਕਿ ਸਾਨੂੰ ਖਦਸ਼ਾ ਇਹਦੇ ਵਿੱਚ ਜਿਹੜਾ ਕੋਈ ਘਪਲਾ ਹੋਇਆ ਹੋ ਸਕਦਾ ਹੈ ਤੇ ਉਹ ਇਨਕੁਆਇਰੀ ਹੋ ਕੇ ਬਾਹਰ ਆਊਗੀ ਤੇ ਦੂਜਾ ਆਪਾਂ ਉਹਦੇ ਤੇ ਜਿਹੜੀ ਆ ਫਿਰ ਪ੍ਰੈਸ ਕਾਨਫਰੰਸ ਸ਼ੁਰੂ ਕਰਾਂਗੇ। ਅੱਜ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਅਲਾਦੀਨਪੁਰ ਪਿੰਡ। ਮੇਰੇ ਨਾਲ ਸੈਕਟਰੀ ਸਾਹਿਬ ਨੇ, ਇਹ ਨਵੇਂ ਲੱਗੇ ਨੇ ਉੱਥੇ। ਇਹਨਾਂ ਤੋਂ ਪਹਿਲਾਂ ਉੱਥੇ ਕੋਈ ਹੋਰ ਸੈਕਟਰੀ ਸਾਹਿਬ ਸੀ। ਲਗਭਗ ਇਸ ਪਿੰਡ ਦੇ ਵਿੱਚ 2.5 ਕਰੋੜ ਰੁਪਈਆ ਵਿੱਤ ਦਾ ਆਇਆ, ਜਿਹਨੂੰ ਆਪਾਂ ਵਿੱਤ ਕਹਿ ਦਿੰਦੇ ਆ ਜਾਂ ਹੋਰ ਜਿਹੜੇ ਕੋਈ ਹੋਰ ਸਕੀਮਾਂ ਦੇ ਅਧੀਨ ਜਿਹੜਾ ਆਇਆ, ਅਲਾਦੀਨਪੁਰ ਦੇ ਵਿੱਚ 2.5 ਕਰੋੜ ਰੁਪਈਆ ਜਿਹੜਾ ਆਇਆ। ਤੇ ਨਾਲ ਹੀ ਇੱਥੇ ਇੱਕ ਰੋਡ ਲੰਘਿਆ ਸੀ, ਲਗਭਗ ਕਰੋੜ 1.25 ਕਰੋੜ ਦੇ ਆਸ-ਪਾਸ ਉਹਦੇ ਪੈਸੇ ਜਿਹੜੇ ਆ ਉਹ ਵੀ ਆਏ ਆ। ਕਹਿ ਲਿਆ ਜਾਵੇ ਤੇ 4 ਕੁ ਕਰੋੜ ਦਾ ਇਹ ਟੋਟਲ ਵਾਰਾ ਪਾਰਾ ਬਣ ਗਿਆ ਵਾ। ਅਲਾਦੀਨਪੁਰ ਦੇ ਵਿੱਚ 4 ਕਰੋੜ ਰੁਪਈਆ ਆਇਆ ਤੇ ਇੱਥੇ ਬਹੁਤ ਖਦਸ਼ਾ ਵੱਡਾ ਕਿ ਘੱਟੋ ਘੱਟ 1.5 ਕਰੋੜ ਦੇ ਆਸ-ਪਾਸ ਇੱਥੇ ਜਿਹੜਾ ਘਪਲਾ ਉਹ ਹੋਇਆ ਲੱਗਦਾ ਹੈ। ਉਹਦੇ ਲਈ ਮੈਂ ਐਸਡੀਓ ਪੰਚਾਇਤੀ ਰਾਜ ਨੂੰ ਤੇ ਵਿਜੀਲੈਂਸ ਨੂੰ ਅੱਜ ਚਿੱਠੀ ਕੱਢ ਰਿਹਾ ਕਿ ਤੁਸੀਂ ਉਹ ਸਾਨੂੰ ਉਹਦੀ ਇਨਕੁਆਇਰੀ ਕਰਕੇ ਦਿਓ ਕਿ ਇਹ ਜਿਹੜਾ ਪੈਸਾ ਪਿੰਡ ਨੂੰ ਆਇਆ ਹੈ, ਉਹ ਕਿੱਥੇ ਲੱਗਾ ਹੈ। ਇੱਕ ਚੀਜ਼ ਇਹਦੇ ਵਿੱਚ ਹੋਰ ਹੈ, ਪੈਸੇ ਖਾਧੇ ਕਿੱਦਾਂ ਜਾਂਦੇ ਨੇ। ਪਹਿਲਾਂ ਮੈਂ ਇਹ ਦੱਸ ਦਿਆਂ, 4 ਕਰੋੜ ਦੇ ਲਗਭਗ ਪਿੰਡ ਅਲਾਦੀਨਪੁਰ ਨੂੰ ਜਿਹੜਾ ਉਹ ਪੈਸਾ ਆਇਆ। ਦੂਜਾ ਮੇਰੇ ਕੋਲੇ ਪਿੰਡ ਹੈ ਖਡੂਰ ਸਾਹਿਬ, ਜਿਸ ਤੋਂ ਆਪਣਾ ਹਲਕੇ ਦਾ ਨਾਮ ਵੀ ਹੈ, ਗੁਰੂਆਂ ਦੀ ਧਰਤੀ ਹੈ। ਤੇ ਸਾਨੂੰ ਇਹ ਲੱਗਾ ਕਿ ਸਭ ਤੋਂ ਪਹਿਲਾਂ ਅਸੀਂ ਉੱਥੋਂ ਹੀ ਤੁਰੀਏ ਜਿੱਥੋਂ ਅਸੀਂ ਆਸ਼ੀਰਵਾਦ ਲੈ ਕੇ ਐਮਐਲਏ ਬਣੇ ਆ, ਤੇ ਉਸ ਪਿੰਡ ਤੋਂ ਹੀ ਜਿਹੜਾ ਕੰਮ ਸ਼ੁਰੂ ਕਰੀਏ। ਉਹਦੇ ਵਿੱਚ ਲਗਭਗ ਜਿਹੜਾ 8 ਕਰੋੜ ਰੁਪਈਆ ਹੁਣ ਤੱਕ ਜਿਹੜਾ ਖਡੂਰ ਸਾਹਿਬ ਦੇ ਵਿੱਚ ਆਇਆ ਵਾ ਗ੍ਰਾਂਟਾਂ ਅੱਜ ਤੱਕ ਪਿਛਲੇ 10 ਸਾਲਾਂ ਤੋਂ ਲੈ ਕੇ, ਤੇ ਲਗਭਗ 8 ਕਰੋੜ ਰੁਪਈਆ ਜਿਹੜਾ ਉਹ ਆਇਆ ਵਾ। ਹੁਣ ਇਹ ਵੇਖੋ ਵੀ ਇੱਕ ਪਿੰਡ 'ਚ 4 ਕਰੋੜ ਆਇਆ ਤੇ ਇੱਕ 'ਚ ਆਇਆ 8 ਕਰੋੜ, ਤੇ ਗਲੀਆਂ ਨਾਲੀਆਂ ਅਜੇ ਵੀ ਉੱਦਾਂ ਹੀ ਆ, ਚੀਜ਼ਾਂ ਉੱਦਾਂ ਹੀ ਚੱਲੀ ਜਾਂਦੀਆਂ। ਸੋ ਕਿਤੇ ਨਾ ਕਿਤੇ ਬਹੁਤ ਵੱਡਾ ਇਹ 'ਚ ਵੀ ਘਪਲਾ ਹੋਣ ਦਾ ਪੂਰਾ ਖਦਸ਼ਾ ਵਾ। ਤੇ ਉਹਦੇ ਲਈ ਵੀ ਅੱਜ ਮੈਂ ਐਸਡੀਓ ਸਾਹਿਬ ਨੂੰ, ਖਡੂਰ ਸਾਹਿਬ ਜਿਹੜਾ ਵਾ ਪਿੰਡ ਇਹਨਾਂ ਦੇ ਕੋਲ ਹੀ ਆ, ਉਹਦੇ ਲਈ ਇਹਨਾਂ ਨੂੰ ਜਿਹੜੀ ਜਾਂਚ ਆ ਉਹ ਮੈਂ ਸੌਂਪਦਾ ਵਾਂ ਕਿ ਇਹ ਤੁਸੀਂ ਜਾਂਚ ਕਰਕੇ ਕਿ ਖਡੂਰ ਸਾਹਿਬ 'ਚ ਜਿਹੜਾ ਇਹ 8 ਕਰੋੜ ਰੁਪਈਆ ਆਇਆ, ਉਹ ਜਨਤਾ ਦੇ ਸਾਹਮਣੇ ਲੈ ਕੇ ਆਉਣਾ ਕਿ ਇਹ ਵਾਕਿਆ ਹੀ ਲੱਗ ਗਿਆ ਵਾ ਜਾਂ ਇਹ ਖਾਧਾ ਗਿਆ ਵਾ। ਤੇ ਜੇ ਖਾਧਾ ਗਿਆ ਵਾ, ਇਹ ਮਿਸਯੂਜ਼ ਹੋਇਆ ਤੇ ਕਿੱਥੇ ਕਿੱਥੇ ਹੋਇਆ, ਤਾਂ ਜੋ ਜਿਹੜੇ ਬੰਦੇ ਦੋਸ਼ੀ ਆ, ਸਾਡੇ ਗ੍ਰਾਂਟਾਂ ਖਾ ਜਾਂਦੇ ਆ ਲੋਕਾਂ ਦੇ ਪੈਸੇ, ਉਹਨਾਂ ਤੇ ਆਪਾਂ ਕਾਰਵਾਈ ਕਰ ਸਕੀਏ। ਤੇ ਦੂਜੀ ਗੱਲ ਇਹ, ਅੱਜ ਆਪਾਂ ਨਵੀਂ ਪਿਰਤ ਪਾਤੀ ਕਿ ਪਬਲਿਕ ਦਾ ਪੈਸਾ ਪਬਲਿਕ ਨੂੰ ਪਤਾ ਲੱਗੇ, ਕਿਉਂਕਿ ਉਹਨਾਂ ਦਾ ਪੈਸਾ ਵਾ। ਤੇ ਹੁੰਦਾ ਕੀ ਸੀ, ਇੱਕ ਗੌਰਮੈਂਟ ਆਈ, ਉਹ ਦੂਜਿਆਂ ਦਾ ਨਹੀਂ ਸੀ ਬਾਰੀ ਖੋਲ੍ਹਦਾ ਘਪਲੇ ਵਾਲੀ, ਤੇ ਜਦੋਂ ਦੂਜਾ ਆਉਂਦਾ ਸੀ ਉਹਦੀ ਨਹੀਂ ਖੋਲ੍ਹਦਾ। ਆਪਾਂ ਆ ਗਏ ਹੁਣ ਤੀਜੇ, ਤੇ ਆਪਾਂ ਵਾਅਦਾ ਵੀ ਕੀਤਾ ਵੀ ਜਿਹੜੀਆਂ ਬਾਰੀਆਂ ਬੰਦ ਪਈਆਂ ਇਹਨਾਂ ਦੋ ਗੌਰਮੈਂਟਾਂ ਦੀਆਂ, ਜਿਹੜੇ ਇਹਨਾਂ ਘਪਲੇ ਕੀਤੇ, ਉਹ ਆਵਾਂਗੇ ਤੇ ਖੋਲ੍ਹਾਂਗੇ। ਤੇ ਅੱਜ ਉਹਦੇ ਤਹਿਤ ਹੀ ਜਿਹੜਾ ਇਹ ਆਪਾਂ ਸ਼ੁਰੂ ਕੀਤਾ ਹੈ। ਤੇ ਤਕਰੀਬਨ 8 ਕਰੋੜ ਇਹ ਖਡੂਰ ਸਾਹਿਬ ਦਾ ਤੇ 4 ਕਰੋੜ ਰੁਪਈਆ ਅਲਾਦੀਨਪੁਰ ਦਾ। ਤੇ ਅਲਾਦੀਨਪੁਰ ਵੀ ਆਪਣੇ ਕੋਲ, ਅਲਾਦੀਨਪੁਰ ਦੀ ਵੀ ਇਹੀ ਇਨਕੁਆਇਰੀ ਕਰਨਗੇ।
ਹਾਂਜੀ, ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਤਾਂ ਕਲੀਅਰ ਹੀ ਹੈ ਕਿ ਘੱਟੋ ਘੱਟ ਕਰੋੜ 1.25 ਕਰੋੜ ਦਾ ਘਪਲਾ ਜਿਹੜਾ ਉਹ ਹੋਇਆ ਪਿਆ ਹੈ।
ਸਰ, ਅਲਾਦੀਨਪੁਰ ਪਹਿਲਾਂ ਵੀ ਕਈ ਇਨਕੁਆਇਰੀਆਂ ਹੋ ਚੁੱਕੀਆਂ ਤੇ ਘਪਲੇ ਸਾਹਮਣੇ ਆਏ ਤੇ ਕਾਰਵਾਈ ਕੋਈ ਨਹੀਂ ਹੋਈ।
ਮੈਂ ਤੁਹਾਨੂੰ ਅੱਜ ਪ੍ਰੈਸ ਦੇ ਰਾਹੀਂ ਇਹੀ ਦੱਸਣਾ ਚਾਹੁੰਦਾ ਹਾਂ, ਕਰਨ ਨੂੰ ਮੈਂ ਇਹ ਉੱਦਾਂ ਵੀ ਕਰਵਾ ਸਕਦਾ ਹਾਂ। ਜਨਤਾ ਦੇ ਸਾਹਮਣੇ ਲਿਆਉਣ ਦਾ ਮਕਸਦ ਇਹ ਹੁੰਦਾ ਕਿ ਐਮਐਲਏ ਤੇ ਸਾਡੀ ਅਫਸਰਸ਼ਾਹੀ ਇਹ ਜਵਾਬਦੇਹ ਹੋ ਜਾਣ ਕਿ ਹਾਂ, ਇਹਨਾਂ ਨੂੰ ਕਰਨਾ ਪੈਣਾ, ਕਿਉਂਕਿ ਇਹ ਲੋਕਾਂ ਦੇ ਸਾਹਮਣੇ ਗੱਲ ਆ ਚੁੱਕੀ ਆ। ਇਸ ਕਰਕੇ ਇਹ ਤੁਹਾਡੇ ਸਾਹਮਣੇ ਅੱਜ ਇਹ ਜਿਹੜੀ ਆ, ਪਹਿਲਾਂ ਇਨਕੁਆਇਰੀਆਂ ਹੋਈਆਂ, ਨਹੀਂ ਹੋਈਆਂ, ਕਿੱਥੇ ਗਈਆਂ, ਉਹਦਾ ਗੱਲ ਅਲੱਗ ਹੈ। ਅਸੀਂ ਇਹ ਇਨਕੁਆਇਰੀ ਘੱਟੋ ਘੱਟ ਤੁਹਾਨੂੰ 1 ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਉਹ ਦੇ ਦਿਆਂਗੇ ਤੇ ਉੱਤੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਕਿ ਹਾਂ, ਜਿਹੜੀ ਅਸੀਂ ਤੁਹਾਨੂੰ 8 ਕਰੋੜ ਤੇ 4 ਕਰੋੜ, 8 ਕਰੋੜ ਖਡੂਰ ਸਾਹਿਬ ਤੇ 4 ਕਰੋੜ ਰੁਪਏ ਜਿਹੜਾ ਅਲਾਦੀਨਪੁਰ ਦੀ ਗੱਲ ਕੀਤੀ ਹੈ, ਉਹਦੇ 'ਚ ਵਾਕਿਆ ਹੀ ਪੈਸੇ ਖਾਧੇ ਗਏ ਨੇ ਕਿ ਜਾਂ ਲੱਗ ਗਏ ਨੇ।
ਹਲਕੇ 'ਚ ਕਿੰਨੇ ਕੁ ਪਿੰਡ ਹੋਣਗੇ ਜਿਹੜੇ ਇਹੋ ਜਿਹੇ ਪਾਏ ਜਾਣਗੇ?
ਮੈਨੂੰ ਵੇਖੋ, ਮੇਰਾ ਕੰਮ ਹੈ, ਪਿੰਡ ਬਹੁਤ ਜ਼ਿਆਦੇ ਨੇ। ਮੇਰਾ ਕੰਮ ਹੈ ਕਿ ਹਰ ਹਫਤੇ ਮੈਂ ਤੁਹਾਨੂੰ ਇੱਕ ਪਿੰਡ ਜਾਂ 10 ਦਿਨਾਂ ਦੇ ਵਿੱਚ ਦੋ ਪਿੰਡ ਜਿਹੜੇ ਉਹ ਇਦਾਂ ਦੀ ਪਹਿਲਾਂ ਰਕਮ ਤੁਹਾਡੇ ਸਾਹਮਣੇ ਲਿਆਇਆ ਕਰਾਂ ਪਿੰਡ ਵਾਸੀਆਂ ਦੇ ਕਿ ਹਾਂ ਵੀ ਸਾਡੇ ਪਿੰਡ ਨੂੰ ਹੁਣ ਤੱਕ ਇੰਨਾ ਪੈਸਾ ਆਇਆ। ਫਿਰ ਉਸ ਤੋਂ ਬਾਅਦ ਦੇ ਵਿੱਚ ਆਪਣੇ ਅਫਸਰ ਸਾਹਿਬਾਨਾਂ ਕੋਲ ਉਹਦੀ ਇਨਕੁਆਇਰੀ ਦੀ ਮੰਗ ਕਰਾਂ। ਗੱਲ ਇਹ ਆ ਕਿ ਹੋਰ ਕੰਮਾਂ ਦੇ ਨਾਲ ਨਾਲ ਇਹ ਇਨਕੁਆਇਰੀ ਕਰਨੀ ਹੁੰਦੀ ਹੈ, ਕੱਲੀ ਇਨਕੁਆਇਰੀ ਦਾ ਇਹਨਾਂ ਦਾ ਕੰਮ ਨਹੀਂ ਆ, ਇਹਨਾਂ ਨੇ ਨਾਲ ਡਿਵੈਲਪਮੈਂਟ ਵਿਕਾਸ ਨੂੰ ਵੀ ਵੇਖਣਾ ਹੁੰਦਾ ਤੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ 'ਚ ਗਿਣਤੀ ਮਿੰਤੀ ਕਰਨਾ, ਕਿਉਂਕਿ ਹੁਣ 8 ਕਰੋੜ ਦਾ ਹਿਸਾਬ ਲੈਣਾ ਹੈ, 10 ਸਾਲਾਂ ਦਾ, 12 ਦਾ ਹਿਸਾਬ ਆ ਤੇ ਰਿਕਾਰਡ ਲੈਣਾ ਹੈ, ਕਈਆਂ ਨੇ ਰਿਕਾਰਡ ਹੀ ਖੁਰਦ-ਬੁਰਦ ਕੀਤਾ ਹੋਣਾ, ਉਹ ਇੱਥੋਂ ਮਨਸ਼ਾ ਸਾਰੀ ਆਪਾਂ ਨੂੰ ਜਿਹੜੀ ਸਮਝ ਆਊਗੀ।
ਸਰ, ਇਹ ਸਾਲ ਡੇਢ ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ?
ਬਿਲਕੁਲ, ਆਪਾਂ ਵੱਧ ਤੋਂ ਵੱਧ ਪਿੰਡ ਜਿਹੜੇ ਆ ਹਲਕਾ ਖਡੂਰ ਸਾਹਿਬ ਦੇ, ਜਿਨ੍ਹਾਂ 'ਚ ਸਾਨੂੰ ਪਹਿਲਾਂ ਜਿਨ੍ਹਾਂ 'ਚ ਘਪਲੇ ਹੋਣ ਦੀ ਸ਼ੰਕਾ ਵਾ, ਉਹੀ ਪਿੰਡ ਆਪਾਂ ਲੈ ਕੇ ਆਵਾਂਗੇ।
ਸਰ, ਗ੍ਰਾਂਟ ਦਾ ਟਾਈਮ ਪੀਰੀਅਡ ਕੀ ਹੈ? ਕਿੰਨੀ ਦੇਰ ਦੇ ਵਿੱਚ ਇਹ ਗ੍ਰਾਂਟਾਂ ਮਤਲਬ ਕਿ ਆਈਆਂ, ਕਿੰਨੇ ਸਾਲ?
ਇਹ 10 ਸਾਲਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਆਈਆਂ ਤੇ ਨਾਲ ਜਿਹੜਾ ਸਾਡੇ ਟਾਈਮ ਦਾ ਮੇਰੇ ਐਮਐਲਏ ਬਤੌਰ ਦਾ ਜਿਹੜਾ ਪੀਰੀਅਡ ਆ ਉਹ ਆ। ਇਹ ਕੋਈ ਇਹਦੇ ਵਿੱਚ ਪੋਲੀਟੀਕਲੀ ਨਹੀਂ ਕੀਤਾ ਕਿ ਮੈਂ ਪਿਛਲਿਆਂ ਦਾ ਹਿਸਾਬ ਦੇ ਜਾਂ ਤੇ ਆਪਣਾ ਨਾ ਦੇਵਾਂ, ਸਾਰਾ ਹੀ ਦਿੱਤਾ ਹੈ। ਅੱਜ ਤੱਕ ਜਦੋਂ ਤੱਕ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਦੋਂ ਤੱਕ ਦਾ ਹਿਸਾਬ ਜਿਹੜਾ ਇਹਦੇ ਵਿੱਚ ਦੇ ਦਿੱਤਾ ਗਿਆ ਕਿ ਸਾਡੇ ਵੇਲੇ ਕਿੰਨੇ ਪੈਸੇ ਆਏ ਨੇ ਤੇ ਪਿਛਲੇ ਵੇਲੇ ਕਿੰਨੇ ਪੈਸੇ ਆਏ ਨੇ। ਟੋਟਲ 8 ਕਰੋੜ ਰੁਪਈਆ ਖਡੂਰ ਸਾਹਿਬ ਨੂੰ ਜਿਹੜਾ ਉਹ ਆਇਆ। ਖਡੂਰ ਸਾਹਿਬ ਦੇ ਵਿੱਚ ਅੱਜ ਦੀ ਘੜੀ ਵੀ ਲਗਭਗ 60, 70, 75 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਜਿਹੜਾ ਵਾ ਉਹ ਪਿਆ ਵਾ, ਜਿਹੜਾ ਕੰਮ ਕਰਨੇ ਆ ਉਹ ਆਪਣੀ ਗਵਰਨਮੈਂਟ ਵੇਲੇ ਜਦੋਂ ਪੈਸੇ ਆਏ ਆ। ਤੇ ਐਸਡੀਓ ਸਾਹਿਬ, ਤੁਸੀਂ ਹੁਣ 1 ਮਹੀਨੇ ਦੇ ਅੰਦਰ ਅੰਦਰ ਇਹ ਦੋਵਾਂ ਪਿੰਡਾਂ ਦੀ ਇਨਕੁਆਇਰੀ ਕਰਕੇ ਤੇ ਤਾਂ ਜੋ ਇਹੀ ਪ੍ਰੈਸ ਵਾਲਿਆਂ ਦੇ ਸਾਹਮਣੇ ਆਪਾਂ ਇਹਦਾ ਹਿਸਾਬ ਦੇ ਸਕੀਏ।
ਠੀਕ ਹੈ ਜੀ। ਇਹ ਬੀਡੀਓ ਆਫਿਸ ਦੇ ਨੁਮਾਇੰਦੇ ਬੈਠੇ ਸਾਡੇ ਕੋਲ।
ਹਾਂਜੀ।
ਮੈਂ ਇਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਜਦੋਂ ਸਾਡੀ ਕੋਈ ਲੈਟਰ ਤੁਹਾਨੂੰ ਜਾਂਦੀ ਆ, ਉਹਦੇ ਨਾਲ ਸੰਬੰਧਿਤ ਜਿਹੜੇ ਵੀ ਵਿਅਕਤੀ ਹੈਗੇ ਉਸ ਟਾਈਮ ਦੇ।